ਹਾਂਜੀ, ਕੀ ਹਾਲ ਚਾਲ ਆ ਸਾਰੇ ਭਰਾਵਾਂ ਦੇ? ਆਹ ਆਪਾਂ ਕੇਸਰ ਸੀਗੀ ਆਪਣੇ ਤੇ ਆਪਾਂ ਲਾਹ ਰਹੇ ਸੀਗੇ ਕੇਸਰ। ਆਹ ਦੇਖੋ ਦੋਸਤੋ, ਕੇਸਰ ਇਕੱਠੀ ਕਰੀ ਜਾਂਦੇ ਥੋੜ੍ਹੀ, ਆਪਾਂ ਲਾਹੁਣ 'ਚ ਥੋੜ੍ਹਾ ਜਿਹਾ ਲੇਟ ਹੋ ਗਏ। ਤੇ ਆਹ ਦੇਖੋ ਕੇਸਰ ਦਾ ਰੇਟ ਬਹੁਤ ਆ, 2.5-3 ਲੱਖ ਰੁਪਏ ਕਿਲੋ ਕੇਸਰ ਆ ਇਹ। ਤੇ ਜੇ ਕਿਸੇ ਭੈਣ ਭਰਾ ਨੂੰ ਚਾਹੀਦੀ ਹੋਈ ਨਾ, ਤੇ ਇਹ ਠੰਡੀ ਹੁੰਦੀ ਆ ਵੈਸੇ, ਤੇ ਕਿਸੇ ਭੈਣ ਭਾਈ ਦਾ ਚੱਲ ਕੋਈ ਫਾਇਦਾ ਹੁੰਦਾ ਹੋਵੇ ਤੇ ਆਪਣੇ ਤੋਂ ਆਪਣੇ ਨਾਲ ਕੰਟੈਕਟ ਕਰਕੇ ਲਿਜਾ ਸਕਦਾ ਗਾ। ਤੇ ਆਪਾਂ ਫਰੀ ਦੇਣੀ ਆ, ਸੇਵਾ 'ਚ ਹੀ ਦੇਣੀ ਆ ਆਪਾਂ। ਤੇ ਆਪਾਂ ਨੂੰ ਕੰਟੈਕਟ ਕਰ ਸਕਦਾ ਆਪਣੇ ਨਾਲ, ਆਪਾਂ ਨੂੰ ਦੱਸ ਦੇ। ਤੇ ਆਹ ਦੇਖ ਲਓ ਦੋਸਤੋ, ਪਿਓਰ ਆ ਜਮਾਂ। ਆਪਣੇ ਚਾਰ ਪੰਜ ਬੂਟੇ ਕਾਮਯਾਬ ਹੋ ਗਏ ਸੀ, ਥੋੜ੍ਹੇ ਜਿਹੇ ਹੋ ਤਾਂ ਲੇਟ ਗਏ, ਹੁਣ ਗਰਮੀ ਆ ਗਈ ਨਾ ਤਾਂ ਕਰਕੇ। ਦੋਸਤੋ, ਜੇ ਕਿਸੇ ਨੂੰ ਚਾਹੀਦੀ ਹੋਵੇ ਤਾਂ ਆਪਣੇ ਨਾਲ ਕੰਟੈਕਟ ਕਰ ਸਕਦਾ ਗਾ ਤੇ WhatsApp 'ਤੇ ਆਪਾਂ ਨੂੰ ਮੈਸੇਜ ਕਰ ਦੇ ਤੇ ਆਪਾਂ ਦੇ ਦਾਂਗੇ ਕਿਸੇ ਨੂੰ। ਕਈ ਵਾਰ ਲੋੜੀ ਦੀ ਹੁੰਦੀ ਆ, ਪਿਓਰ ਕੇਸਰ ਨਹੀਂ ਮਿਲਦੀ ਪੰਸਾਰੀ ਕੋਲੋਂ ਵੀ। ਪਿਓਰ ਜਿਹੜੀ ਪਿਓਰ ਕੇਸਰ ਹੁੰਦੀ ਆ ਨਾ, ਨਹੀਂ ਮਿਲਦੀ ਗੀ, ਉਹ 'ਚ ਮਿਲਾਵਟ ਕਰੀ ਵੀ ਹੁੰਦੀ ਆ। ਜਿਹੜੇ ਆਪਣੇ ਕਸ਼ਮੀਰ ਵਾਲੇ ਦੇਣ ਆਉਂਦੇ ਇੱਧਰ, ਉਹ 'ਚ ਵੀ ਮਿਲਾਵਟ ਹੁੰਦੀ ਆ ਜ਼ਿਆਦਾਤਰ ਤਾਂ। ਤੇ ਆਪਣੇ ਕੋਲੇ ਪਿਓਰ ਆ, ਦੇਖ ਲਓ ਦੋਸਤੋ, ਆਪਾਂ ਜਮਾਂ ਹੱਥੀਂ ਤੁਹਾਡੇ ਸਾਹਮਣੇ ਲਾਹੀ ਜਾਂਦੇ ਆ। ਜੇ ਕਿਸੇ ਭੈਣ ਭਰਾ ਦਾ ਚੱਲ ਕੋਈ ਫਾਇਦਾ ਹੁੰਦਾ ਹੋਵੇ ਤੇ ਉਹ ਲਿਜਾ ਸਕਦਾ ਆਪਾਂ ਨੂੰ ਆਪਣੇ ਤੋਂ ਸੇਵਾ ਦੇ ਵਿੱਚ। ਤੇ ਇਹ ਪਿਓਰ ਮਿਲਦੀ ਨਹੀਂ ਗੀ ਤੇ ਵੈਸੇ ਠੰਡੀ ਹੁੰਦੀ ਆ, ਦੁੱਧ 'ਚ ਪਾ ਕੇ ਜੇ ਕਿਤੇ ਪੀਤੀ ਜਾਵੇ ਨਾ, ਬਹੁਤ ਜ਼ਿਆਦਾ ਗੁਣਾਕਾਰੀ ਚੀਜ਼ ਆ, ਠੰਡੀ ਆ। ਵੈਸੇ ਆਪਾਂ ਨੂੰ ਪਿਓਰ ਮਿਲਦੀ ਨਹੀਂ, ਉਹਦੇ ਵਿੱਚ ਮਿਲਾਵਟ ਕਰੀ ਹੁੰਦੀ ਆ, ਰੰਗ ਰੁੰਗ ਪਾਇਆ ਹੁੰਦਾ ਗਾ। ਠੀਕ ਠਾਕ ਦੋਸਤੋ, ਆ ਦੇਖ ਲਓ ਦੋਸਤੋ, ਆਪਾਂ ਲਾਹੀ ਜਾਂਦੇ ਹਾਂ ਕੇਸਰ। ਤੇ ਧੰਨਵਾਦ ਬਾਕੀ ਸਾਰੇ ਭਰਾਵਾਂ ਦਾ। ਠੀਕ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਦਾ ਫਾਇਦਾ ਹੋ ਸਕੇ। ਧੰਨਵਾਦ ਦੋਸਤੋ।